ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਬਾਬੇ ਪਹੁੰਚ ਗਏ ਕਬੂਤਰਾਂ ਕੋਲੇ। ਤੇ ਆਹ ਦੇਖੋ, ਇਹਨਾਂ ਨੇ ਕੱਪੜਾ ਸਾਰਾ ਇਕੱਠਾ ਕਰਤੇ ਆ ਜੀ ਤੇ ਇਹਨੂੰ ਸੱਟਿਆ ਕਰ ਦਈਏ ਤੇ ਬਾਕੀ ਕਬੂਤਰ ਬੈਠੇ ਆ। ਲੋ ਜੀ ਬਾਬੇ, ਕੱਲ ਆਪਾਂ ਨੇ ਆਹ ਟਾਈਮ ਨੂੰ ਕਬੂਤਰ ਉਡਾਤੇ ਤੇ ਅੱਜ ਹੈਗੀ ਬਾਬੇ ਧੁੰਦ, ਠੀਕ ਹੈ ਜੀ। ਤੇ ਬਾਕੀ ਇੱਧਰ ਦਿਖਾ ਦਿੰਦੇ ਆ ਬੱਚੇ ਬੁੱਚੇ ਕਬੂਤਰੀਆਂ। ਇਹ ਕਬੂਤਰੀ ਵੀ ਉਡਾ ਲਈ ਆਪਾਂ ਨੇ, ਸਿੱਧੀ ਆ ਗਈ ਘਰ। ਤੇ ਹਰੀ ਕੱਛ ਵਾਲਾ ਵੀ ਲੱਗ ਗਿਆ ਆਉਣ ਬਾਬੇ ਸਿੱਧਾ ਘਰੇ। ਤੇ ਅੱਜ ਵੀ ਉਡਾਵਾਂਗੇ ਕਬੂਤਰ, ਪਰ ਥੋੜੀ ਦੇਰ ਤੱਕ ਉਡਾਵਾਂਗੇ। ਅੱਜ ਧੁੰਦ ਪਈ ਹੋਈ ਹੈ ਤੇ ਧੁੱਪ ਵੀ ਆ ਗਈ ਤੇ ਧੁੰਦ ਵੀ ਬਹੁਤ ਹੈ। ਬਾਕੀ ਕਬੂਤਰ ਬੈਠੇ ਆ। ਤੇ ਹੁਣ ਚੱਲਦੇ ਆਂ ਜੀ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਕੋਲੇ, ਉਹਨਾਂ ਨੂੰ ਜਾ ਕੇ ਬਾਹਰ ਖੋਲੀਏ ਤੇ ਬੱਲਬ ਬੁੱਲਬ ਬੰਦ ਕਰੀਏ ਉਹਨਾਂ ਦੇ। ਤੇ ਦੇਖੋ ਬਾਬੇ, ਇੱਧਰ ਨੂੰ ਧੁੰਦ ਹੈ, ਆ ਦੇਖੋ, ਤੇ ਇੱਧਰ ਧੁੱਪ ਆ ਗਈ, ਠੀਕ ਹੈ ਜੀ। ਬਾਕੀ ਛਤਰੀ ਖੜੀ ਹੈ ਇੱਕ, ਉੱਥੇ ਕਰ ਦਾਂਗੇ। ਤੇ ਹੁਣ ਚੱਲਦੇ ਆਂ ਜੀ ਉੱਪਰ। ਤੇ ਲੋ ਜੀ, ਪਹੁੰਚ ਗਏ ਬਾਬੇ ਪੌੜੀਆਂ ਤੇ, ਤੇ ਚੱਲਦੇ ਆ ਛੇਤੀ ਛੇਤੀ ਉੱਪਰ। ਤੇ ਇੱਕ ਬਾਬੇ ਬਿੱਲੀ ਬਹੁਤ ਤੰਗ ਕਰਦੀ ਆਪਾਂ ਨੂੰ। ਆਹ ਦੇਖੋ, ਟਰੇਆਂ ਲਾਈਆਂ ਵੀ ਆਪਾਂ ਨੇ ਸਾਹਮਣੇ। ਆ ਨੈਟ ਬਾਬੇ ਵੱਢ ਕੇ ਨਾ ਇਹਨੂੰ ਨੈਟ ਨੂੰ, ਆ ਦੇਖੋ ਇੱਥੇ ਤੋਂ, ਆ ਦੇਖੋ, ਇਹ ਆਪਾਂ ਨੇ ਉਹ ਕਰਤਿਆ ਤਾਂ ਠੀਕ, ਉਰੇ ਨੂੰ ਵੱਢ ਕੇ ਇੱਥੇ ਨੂੰ ਵੜ ਜਾਂਦੀ ਹੈ ਤੇ ਤੰਗ ਬਹੁਤ ਕਰਦੀ ਤੀ। ਕਦੀ ਕਬੂਤਰਾਂ ਦੇ ਪਰ ਪੱਟ ਦਿੰਦੀ ਤੀ, ਇੱਕ ਵਾਰ ਲੱਤ ਲੈ ਗਈ। ਤੇ ਹੁਣ ਚੱਲਦੇ ਆਂ ਜੀ ਅੰਦਰ, ਮੈਂ ਖੋਲ ਲਈਏ। ਰਾਤ ਨੂੰ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਜਾਂਦੇ ਆ। ਲੋ ਜੀ, ਖੁੱਲ ਗਿਆ। ਤੇ ਟਰੇਆਂ ਨੂੰ ਵੀ ਕਰ ਦਈਏ ਸਾਈਡ ਤੇ। ਤੇ ਬਾਬੇ ਇੱਕ ਲਿਆਂਦੀ ਨਵੀਂ ਡੋਲੀ ਆਪਾਂ ਨੇ ਹੋਰ, ਮਤਲਬ ਪੁਰਾਣੀ ਲਈ ਹੈ, ਠੀਕ ਹੈ ਜੀ। ਟਰੇਆਂ ਕਰ ਦਈਏ ਸਾਈਡ ਤੇ। ਤੇ ਲੋ ਜੀ, ਟਰੇਆਂ ਕਰਤੀ ਸਾਈਡ ਤੇ ਕਬੂਤਰ ਖੋਲ ਦਈਏ ਬਾਹਰ। ਤੇ ਲੋ ਜੀ, ਜਿੰਦਾ ਦਈਏ ਖੋਲ ਬਾਬਿਓ। ਚਾਬੀ ਵੀ ਵਿੰਗੀ ਹੋਈ ਵੀ ਇਹਦੀ, ਉਹਦੇ ਕਰਕੇ ਥੋੜਾ ਜਿਹਾ ਦਿੱਕਤ ਕਰਦੀ ਹੈ। ਖੁੱਲ ਜਾ, ਜਿੰਦਾ ਖੋਲ ਲਈਏ ਬਾਬਿਓ। ਤੇ ਲੋ ਜੀ, ਇੱਧਰ ਖੋਲਦੇ ਆ ਬਾਬਿਓ ਕੁੰਡਾ ਤੇ ਕਬੂਤਰ ਬੈਠੇ ਆਪਣੇ ਐਨ ਫਿੱਟ ਓਕੇ, ਠੀਕ ਹੈ ਜੀ। ਕਰੋ ਚੈੱਕ ਸਾਰੇ ਕਬੂਤਰ ਟੋਟਲ। ਤੇ ਲੋ ਜੀ, ਬੈਠ ਕੇ ਤੁਹਾਨੂੰ ਦਿਖਾਉਂਦੇ ਆ ਐਨ। ਕਰੋ ਚੈੱਕ ਕਬੂਤਰ ਸਾਰੇ।
ਲਓ ਜੀ, ਇੱਧਰ ਇਹ ਬੈਠੀ ਹੈ। ਠੀਕ ਹੈ ਜੀ, ਇਹ ਅੰਡਾ ਦੇਣੇ ਵਾਲੀ ਦੀ ਕਬੂਤਰੀ। ਐਵੇਂ ਹੀ ਆਪਸ ਚ ਮਿਲ ਮਿਲ ਕੇ ਧਰੀ ਜਾਂਦੇ। ਤੇ ਇੱਧਰ ਇਹ ਬੈਠੇ ਆ, ਕਰੋ ਜੀ ਚੈੱਕ। ਤੇ ਬੱਲਬ ਬਲਦਾ ਏ, ਬੱਲਬ ਕਰ ਦਾਂਗੇ ਬੰਦ। ਇੱਧਰ ਇਹ ਕਬੂਤਰ ਹੈ। ਤੇ ਡੋਲੀ ਦਿਖਾਉਂਦੇ ਆ ਬਾਬੇ ਇਸ ਤੋਂ ਬਾਅਦ ਤੁਹਾਨੂੰ। ਡੋਲੀ ਚਾਰ ਖਾਨੇ ਵਾਲੀ ਲੈ ਲਈ ਆਪਾਂ ਨੇ। 1x ਕਰਕੇ ਦਿਖਾ ਦਈਏ। ਲਓ ਜੀ, ਲਓ ਬਾਬੇ, ਕਰੋ ਚੈੱਕ ਡੋਲੀ। ਇਹਦੀਆਂ ਟਰੇਆਂ ਹੈ ਨਹੀਂ, ਲਿਆਵਾਂਗੇ ਕੋਈ ਨਹੀਂ। ਤੇ ਬਾਕੀ ਬੱਲਬ ਬਲਦੇ ਆ, ਬੱਲਬ ਕਰ ਦਈਏ ਪਹਿਲਾਂ ਬੰਦ ਇੱਥੇ ਤੋਂ, ਚੱਕੋ ਜੀ। ਠੀਕ ਹੈ ਜੀ, ਬਾਕੀ ਕਬੂਤਰ ਚੈੱਕ ਕਰੋ, ਓਕੇ ਆ। ਆ ਲਿਆਂਦਾ ਕਬੂਤਰ ਇੱਕ, ਦੱਸਿਓ ਕਿੱਦਾਂ ਲੱਗਿਆ। ਬਾਕੀ ਇਹ ਡੋਲੀ ਹੈ ਨਵੀਂ ਚਾਰ ਖਾਨਿਆਂ ਵਾਲੀ। ਇਹਦੇ 'ਚ ਜੋੜੀਆਂ ਲਾਵਾਂਗੇ ਅਗਲੇ ਸਾਲ, ਮਤਲਬ ਹੁਣ ਜਦੋਂ ਅੱਗੇ ਸੀਜ਼ਨ 'ਚ ਲਾਵਾਂਗੇ। ਠੀਕ ਹੈ ਜੀ। ਤੇ ਬਾਕੀ ਦੂਸਰੀ ਡੋਲੀ ਨੂੰ ਬਾਜ਼ੀਆਂ ਟਾਈਮ ਉਹ ਤਿੰਨ ਖਾਨੇ ਵਾਲੀ ਨੂੰ ਨੀਚੇ ਲੈ ਜਾਂਗੇ। ਕਬੂਤਰ ਉੜ ਕੇ ਆਏ ਵੇ ਸਾਂਭਣ ਨੂੰ। ਤੇ ਇਹ ਕਬੂਤਰ ਲੱਗ ਗਿਆ ਸੀ ਬਾਬੇ ਵਧੀਆ ਉੜਨ ਅਤੇ ਆਪਾਂ ਨੇ ਸ਼ਿਫਟ ਕਰਤੇ ਉੱਪਰ। ਗਿੱਜ ਗਿਆ ਇਹ ਘਰੇ ਆਪਣੇ, ਬੈਰੀ ਪਈ ਕੱਲ੍ਹ, ਤਾਂ ਕਰਕੇ ਵਧੀਆ ਉੱਡਦਾ ਸੀ, ਸੋਚਿਆ ਕਾਹਨੂੰ ਚੁਕਾਉਣਾ ਬੈਰੀ ਨੂੰ, ਤੇ ਉੱਪਰ ਸ਼ਿਫਟ ਕਰਤੇ ਆ। ਚਲੋ ਬਈ, ਪਾਣੀ ਰੱਖ ਦਈਏ ਕਬੂਤਰਾਂ ਨੂੰ, ਇੱਧਰ ਵਾਲਿਆਂ ਨੂੰ, ਤੇ ਪਾਣੀ ਪੀ ਲੂੰਗੇ। ਤੇ ਡੋਲੀ ਵਾਲੇ ਕਬੂਤਰ ਖੋਲ ਦਿੰਦੇ ਆ। ਤੇ ਬਾਬੇ ਖੁਸ਼ਖਬਰੀ ਦਿੰਦੇ ਆ ਤੁਹਾਨੂੰ, ਜਲਦ ਹੀ 2-4 ਦਿਨਾਂ ਦੇ ਵਿੱਚ ਵਿੱਚ ਆਪਾਂ ਨਿਊ ਸੈਟਅਪ ਰੈਡੀ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਕਬੂਤਰ ਹੋਏ ਵੀ ਕਾਹਲੇ ਬਾਹਰ ਆਣੇ ਨੂੰ, ਇਹਨਾਂ ਨੂੰ ਖੋਲ ਦਿੰਦੇ ਆ। ਇੱਧਰੋਂ ਇਹ ਵੀ ਖੋਲ ਦਿੰਦੇ ਆ ਡੋਲੀ ਵਾਲੇ। ਤੇ ਲੋ ਜੀ ਬਾਬੇ, ਇਹਨੇ ਵੀ ਅੰਡਾ ਧਰਤੇ ਆਏ, ਅੱਜੇ ਧਰਿਆ ਏ ਤੇ ਓਕੇ ਹੋ ਗਿਆ ਕੰਮ। ਇੱਧਰ ਨੀਚੇ ਵੀ ਕਬੂਤਰੀ ਧਰਨੇ ਵਾਲੀ ਸੀ, ਇਹਨਾਂ ਦੇ ਦੋ ਦਿੱਤੇ ਹੋਏ ਆ। ਠੀਕ ਹੈ ਜੀ, ਇਹਨੇ ਦੇਖ ਲੈਂਦੇ ਆ ਦਿੱਤਾ ਕਿ ਨਹੀਂ। ਨਹੀਂ ਬਾਬੇ, ਹਲੇ ਇਹਨੇ ਅੰਡਾ ਦਿੱਤਾ ਨਹੀਂ। ਠੀਕ ਆ ਜੀ, ਇਹਨਾਂ ਨੂੰ ਆ ਜਾਣ ਦੋ ਬਾਹਰ। ਬਾਕੀ ਇਹਦੇ ਦੋ ਐ, ਇਹਨਾਂ ਵਿੱਚੋਂ ਤਾਂ ਬਸ ਜੇ ਜ਼ਿਆਦਾ ਨਹੀਂ ਹਫਤੇ ਤੱਕ ਬੱਚੇ ਨਿਕਲ ਜੂਗੇ। ਤੇ ਫਿਰਨ ਦੋ ਬਾਬੇ ਇਹਨਾਂ ਨੂੰ ਬਾਹਰ ਤੇ ਖਾਣ ਦੋ ਰੋੜ ਰੂੜ। ਲਓ ਜੀ, ਆ ਗਏ ਬਾਹਰ। ਵੜ ਆਉਂਦੇ ਆ ਹੁਣ ਥੋੜੀ ਦੇਰ ਤੱਕ ਕਬੂਤਰ, ਹੋਰ ਆ ਜਾਵੇ ਥੋੜੀ ਧੁੱਪ ਐਨ ਤੇਜ਼। ਲਓ ਜੀ, ਤੇ ਬਾਕੀ ਇਹਨਾਂ ਨੂੰ ਪਾਣੀ ਬਾਹਰ ਕੱਢ ਕੇ ਰੱਖ ਦਿੰਦੇ ਆ। ਲਓ ਜੀ, ਪਾਣੀ ਦਾ ਡਰਿੰਕਰ ਰੱਖਦੇ ਆ ਬਾਹਰ, ਪੀ ਲੂੰਗੇ ਪਾਣੀ ਵਿਚਾਰੇ ਇਹ। ਲਓ ਜੀ, ਤੇ ਦੇਖੋ ਬਾਬਿਓ, ਆ ਗਈ ਕਬੂਤਰੀ ਦਾ ਪੀਣ। ਹੌਲੀ ਹੌਲੀ ਸਾਰੇ ਪੀ ਲੂੰਗੇ, ਬਾੜ ਆਉਂਦੇ ਆ ਫਿਰ ਜਾ ਕੇ ਨੀਚੇ ਕਬੂਤਰ। ਹਾਂਜੀ ਬਾਈ ਮਿੱਤਰੋ, ਤੇ ਧੁੰਦ ਚਲੇ ਗਈ ਹੈ ਤੇ ਉਡਾ ਦਈਏ ਕਬੂਤਰਾਂ ਨੂੰ। ਇੱਧਰੋਂ ਆਪਾਂ ਨੇ ਉਡਾਉਣਾ ਇੱਕ ਦਾ ਇਹ ਬੱਚਾ, ਠੀਕ ਹੈ ਜੀ। ਚਲੋ ਜੀ, ਇਹਨੂੰ ਛੱਡ ਦਿੰਦੇ ਆ। ਇੱਕ ਉਡਾਉਣਾ ਇਹ, ਦੋ ਤੇ ਤੀਜਾ ਇਹ ਹੈ, ਬਸ। ਹੋਰ ਕੋਈ ਫਿਲਹਾਲ ਹਲੇ ਉਡਾਉਣਾ ਨਹੀਂ, ਕੱਲ੍ਹ ਨੂੰ ਉਡਾਵਾਂਗੇ। ਠੀਕ ਹੈ ਜੀ, ਬਾਈ ਉਡਾਉਣੇ ਸੀ ਤਿੰਨ, ਤੇ ਇਹਨੂੰ ਉਡਾ ਦਿੰਦੇ ਆ। ਹਾਸ਼, ਲੋ ਜੀ, ਉੱਡ ਗਏ। ਲੋ ਬਾਈ ਬਾਬਿਓ, ਛਤਰੀਆਂ ਕਰਤੀਆਂ ਖੜੀਆਂ ਤੇ ਉਡਾ ਤੇ ਆ ਇਹ ਦੋ, ਇਹ ਫਿਰਦੇ, ਇੱਕ ਇਹ ਆ ਗਿਆ। ਇਹਨਾਂ ਨੂੰ ਉਡੀ ਜਾਣ ਦੋ ਤੇ ਆਪਾਂ ਚੱਲਦੇ ਆਂ ਜੀ ਹੁਣ ਨੀਚੇ। ਹਾਂਜੀ, ਲੋ ਬਈ ਮਿੱਤਰੋ, ਇੱਕ ਡੋਲੀ ਤਿੰਨ ਖਾਨੇ ਵਾਲੀ ਆਪਾਂ ਲਿਆਂਦੀ ਨੀਚੇ ਤੇ ਬੱਚੇ ਬੁੱਚੇ ਪਾਤੇ ਆ, ਕਬੂਤਰੀਆਂ ਪਾਤੀਆਂ ਧੁੱਪ 'ਚ। ਤੇ ਬਾਕੀ ਚਾਰ ਕਬੂਤਰ ਉੱਡ ਰਹੇ ਆ ਆਪਣੇ, ਪੰਜ ਉਡਾਏ ਵੀ, ਇੱਕ ਦਿਖ ਨਹੀਂ ਰਿਹਾ, ਚਾਰ ਫਿਰਦੇ ਆ ਬਾਬਿਓ। ਠੀਕ ਹੈ ਜੀ। ਤੇ ਬਾਕੀ ਆਏ ਇਹ ਬੈਠੇ ਆ, ਇੱਕ ਬੰਨਿਆ ਵਾ ਛਤਰੀ ਤੇ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਇਹਦੀ ਤਾਕੀ ਖੋਲ੍ਹਦੀ, ਅੰਦਰ ਧੁੱਪ ਲੱਗ ਲੂਗੀ ਜਾਲ 'ਚ। ਚੱਲਦੇ ਆ ਹੁਣ ਉੱਪਰ, ਇਹਨਾਂ ਨੂੰ ਬਹਿਣ ਦਿਓ ਧੁੱਪ 'ਚ। ਉੱਪਰ ਵੀ ਆਪਾਂ ਨੇ ਚਾਰ ਖਾਨੇ ਵਾਲੀ ਡੋਲੀ ਕੱਢਤੀ ਹੈ ਬਾਹਰ ਖੁੱਡੇ 'ਚੋਂ। ਲੋ ਬਈ ਮਿੱਤਰੋ, ਕਬੂਤਰ ਖੋਲੇ ਹੋਏ ਸੀ ਬਾਹਰ, ਠੀਕ ਹੈ ਜੀ। ਡੋਲੀ ਵਾਲੇ ਕਰਤੇ ਆ ਬੰਦ, ਹੁਣੀ ਕਰੇ ਆ। ਤੇ ਬਾਕੀ ਇਹ ਡੋਲੀ ਵੀ ਕੱਢਤੀ ਹੈ ਚਾਰ ਖਾਨੇ ਵਾਲੀ ਬਾਹਰ ਖੁੱਡੇ 'ਚੋਂ ਹੁਣ। ਕਾਫੀ ਦਿਨ ਹੋ ਗਏ ਤੇ ਅੰਦਰ ਪਈ ਨੂੰ, ਅੰਦਰ ਫਿਰ ਕਬੂਤਰਾਂ ਦੇ ਬੈਠਣ 'ਚ ਦਿੱਕਤ ਆਉਂਦੀ ਸੀ। ਤੇ ਲੋ ਜੀ, ਚਾਰ ਖਾਨੇ ਵਾਲੀ ਡੋਲੀ ਕੱਢਤੀ ਹੈ ਬਾਹਰ ਆਪਾਂ ਨੇ। ਬਾਕੀ ਕੋਈ ਗੱਲ ਨਹੀਂ, ਕਬੂਤਰ ਬੈਠੇ ਆ ਆਪਣੇ, ਓਕੇ। ਆ ਡੋਲੀ ਸਾਫ਼ ਕਰੀ ਤੀ। ਆ ਦੇਖੋ ਬਾਬੇ, ਹੁਣ ਕਿੰਨੀ ਜਗ੍ਹਾ ਖੁੱਲ ਗਈ, ਕਬੂਤਰਾਂ ਨੂੰ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ, ਬੈਠੇ ਰਹੋਗੇ ਹੁਣ ਆਰਾਮ ਤੇ। ਬਾਕੀ ਇੱਧਰਲੇ ਖੁੱਡੇ 'ਚ ਇੱਧਰ ਵੀ ਬੈਠੇ ਆ ਕਬੂਤਰੀਆਂ, ਓਕੇ ਆ ਸਾਰੀਆਂ। ਇਹਨਾਂ ਦੀ ਤਾਕੀ ਖੋਲ ਦਿੰਦੇ ਆ ਹੁਣ, ਇਹਨਾਂ ਨੂੰ ਕਰ ਦਿੰਦੇ ਆ ਬੰਦ। ਇਹ ਨਿਕਲ ਆਉਂਗੀਆਂ ਬਾਹਰ, ਖਾ ਪੀ ਲੂੰਗੀਆਂ ਹੁਣ, ਬਾਹਰ ਧੁੱਪ ਲੱਗ ਜੂਗੀ ਇਹਨਾਂ ਨੂੰ ਵੀ। ਤੇ ਬਾਕੀ ਕਬੂਤਰਾਂ ਦੀ ਨਿਗਾਹ ਮਰਾ ਦਿੰਦੇ ਆ ਤੁਹਾਡੇ। ਇੱਕ ਤਾਂ ਇਹ ਆਂਦਾ ਬਾਬਿਓ ਕਾਲੀ ਪੂੰਛ, ਠੀਕ ਹੈ ਜੀ। ਇੱਕ ਉਹ ਖੜਾ ਉੱਪਰ, ਬਸ ਇਹੀ ਫਿਰਦੇ ਆ। ਤੇ ਠੀਕ ਹੈ ਬਾਬੇ, ਬਸ ਇਹਨਾਂ ਨੂੰ ਜਦ ਬੈਠੂਗੇ ਫਿਰ ਤੁਹਾਨੂੰ ਦਿਖਾਉਂਦੇ ਆ। ਲੋ ਬਾਈ ਮਿੱਤਰੋ, ਕਰਤੀਆਂ ਕਬੂਤਰੀਆਂ ਤੇ ਬੱਚੇ ਬੰਦ, ਤੇ ਹੁਣ ਇੱਧਰੋਂ ਇਹ ਕਰ ਦਿੰਦੇ ਆ ਬੰਦ।
ਤੇ ਲੋ ਜੀ, ਤਿੰਨੇ ਗਏ। ਤੇ ਹੁਣ ਜਿਹੜੇ ਛਤਰੀਆਂ ਤੇ ਬੈਠੇ ਆ, ਉਹਨਾਂ ਨੂੰ ਵੀ ਬਾਬੇ ਉਤਾਰ ਦਈਏ। ਠੀਕ ਹੈ ਜੀ, ਇਹ ਤਾਂ ਹੋ ਗਏ ਬੰਦ। ਇਹਨਾਂ ਨੂੰ ਆਪਾਂ ਨਵਾਂ ਤਾਜ਼ਾ ਪਾਣੀ ਭਰ ਕੇ ਰੱਖਦੇ ਆ ਏ। ਹੁਣ ਜਿਹੜੇ ਛਤਰੀਆਂ ਬੈਠੇ ਆ, ਉਹਨਾਂ ਨੂੰ ਵੀ ਬੰਦ ਕਰ ਦਈਏ। ਤੇ ਨੀਚੇ ਤੋਂ ਦੋ ਕਬੂਤਰ ਲੈ ਜਾਂਗੇ ਬਾਬੇ ਉਹ ਅੱਜ ਉੱਪਰ, ਉੱਪਰ ਸ਼ਿਫਟ ਕਰ ਦਾਂਗੇ। ਤੇ ਲੋ ਬਾਈ ਮਿੱਤਰੋ, ਕਰਤੇ ਆ ਸਾਰੇ ਕਬੂਤਰ ਅੰਦਰ ਬੰਦ। ਤੇ ਇਧਰੋਂ ਇੱਕ ਇਹ ਛਿਆਖਾ, ਇੱਕ ਆਹ ਛਿਆਖਾ ਤੇ ਇਹਦੇ ਨਾਲ ਵਾਲਾ ਜਰਦਾ ਲਾਲ ਸਾਤੇ ਵਾਲਾ, ਇਹਨਾਂ ਦੋਹਾਂ ਕਬੂਤਰਾਂ ਨੂੰ ਉੱਪਰ ਲੈ ਜਾਂਗੇ। ਤੇ ਆਪਣਾ ਬਾਬੇ ਇੱਕ ਕਬੂਤਰ ਆਇਆ ਨਹੀਂ, ਪਤਾ ਨਹੀਂ ਕਿੱਧਰ ਚਲੇ ਗਿਆ ਕਿੱਧਰ ਨਹੀਂ, ਰੱਬ ਹੀ ਜਾਣਦਾ। ਜਿਹੜਾ ਚਿੱਟੀਆਂ ਅੱਖਾਂ ਦਾ ਸੀ, ਕਾਲਾ ਜਿਹਾ ਪੂੰਛ 'ਚ ਹੰਬ ਤਾ, ਉਹ ਬਾਬੇ ਉਹਦਾ ਪਤਾ ਨਹੀਂ ਲੱਗਿਆ ਕਿੱਥੇ ਗਿਆ ਕਿੱਥੇ ਨਹੀਂ। ਤੇ ਹੁਣ ਚੱਲਦੇ ਜੀ ਇਹਨਾਂ ਨੂੰ ਉੱਪਰ ਲੈ ਕੇ ਤੇ ਪਾਣੀ ਪਾਈਏ ਕਬੂਤਰਾਂ ਨੂੰ, ਫਿਰ ਇਹਨਾਂ ਨੂੰ ਪਾਉਂਦੇ ਆ ਦਾਣੇ। ਲੋ ਬਈ ਮਿੱਤਰੋ, ਤੇ ਪਾਣ ਲੱਗੇ ਆ ਦਾਣੇ, ਹੁਣ ਇਹਨਾਂ ਨੂੰ ਪਾ ਦਈਏ। ਠੀਕ ਹੈ ਜੀ, ਕਬੂਤਰ ਦੋਨੋਂ ਸ਼ਿਫਟ ਕਰਤੇ ਆ ਉੱਪਰ। ਤੇ ਬਾਬੇ ਉਹ ਇੱਕ ਬੈਠਾ ਏ ਇੱਥੇ ਹੀ ਆ ਗਏ ਬਸ ਦਾਣੇ ਚੁਗਣ। ਠੀਕ ਹੈ ਜੀ, ਪਾਣ ਦੋ ਇਹਨਾਂ ਨੂੰ ਦਾਣੇ। ਤੇ ਦੂਸਰੀ ਸਾਈਡ ਵੀ ਪਾ ਦਈਏ, ਟਰੇ ਕਰ ਲਈਏ ਸਾਫ਼ ਪਹਿਲਾਂ ਕੱਪੜਾ ਮਾਰ ਕੇ। ਠੀਕ ਹੈ ਜੀ, ਤੇ ਪਾਉਂਦੇ ਆ ਦਾਣੇ। ਤੇ ਲੋ ਬਾਈ ਮਿੱਤਰੋ, ਪਾ ਲਏ ਆ ਦਾਣੇ। ਠੀਕ ਹੈ ਜੀ, ਤੇ ਆਹ ਜਿਹੜੇ ਬੜੇ ਆ ਟੋਟੇ ਆ, ਇਹਨਾਂ ਨੂੰ ਤੋੜ ਦਈਏ ਮੂੰਗਫਲੀ ਇਹਨਾਂ ਨੂੰ। ਤੇ ਲੋ ਬਾਈ ਬਾਬਿਓ, ਤੇ ਇੱਧਰ ਗੇਰਤੇ ਆ ਦਾਣੇ ਡੋਲੀ ਵਾਲਿਆਂ ਲਈ, ਤੇ ਇਹਨਾਂ ਨੂੰ ਰੱਖ ਦਈਏ ਦਾਣੇ। ਲਓ ਜੀ ਬਾਬਿਓ, ਆ ਗਿਆ ਖਾਣ। ਖਾਣ ਦੋ ਜੀ ਇਹਨਾਂ ਨੂੰ। ਤੇ ਆਪਾਂ ਚੱਲਦੇ ਆ ਨੀਚੇ, ਨੀਚੇ ਵਾਲਿਆਂ ਨੂੰ ਪਾ ਦਈਏ ਤੇ ਡੋਲੀ ਵਾਲਿਆਂ ਨੂੰ ਦਿੰਦੇ ਆ ਖੋਲ। ਇੱਧਰ ਇਹਨੇ ਵੀ ਦੇ ਤੇ ਆਏ ਅੰਡਾ। ਠੀਕ ਹੈ ਜੀ, ਤੇ ਬਾਕੀ ਖਾਣ ਦੋ ਇਹਨਾਂ ਨੂੰ ਦਾਣੇ। ਤੇ ਆਪਾਂ ਚੱਲਦੇ ਜੀ ਨੀਚੇ, ਨੀਚੇ ਵਾਲਿਆਂ ਨੂੰ ਵੀ ਪਾ ਦਈਏ ਦਾਣਾ ਪਾਣੀ। ਤੇ ਹਾਂਜੀ ਲੋ ਬਈ ਮਿੱਤਰੋ, ਰੱਖਦੇ ਆ ਇਹਨਾਂ ਨੂੰ ਦਾਣੇ। ਲੋ ਜੀ, ਰੱਖਦੇ ਆ, ਖਾਣ ਦੋ। ਠੀਕ ਹੈ ਜੀ, ਲੋ ਜੀ, ਇੱਧਰ ਵੀ ਰੱਖਦੇ ਆ ਤੇ ਖਾਣ ਦੋ ਇਹਨਾਂ ਨੂੰ ਵੀ। ਬਸ ਫਿਰ ਪਾਣੀ ਰੱਖ ਦਾਂਗੇ ਥੋੜੀ ਦੇਰ ਤੱਕ। ਹੁਣ ਪਾਣੀ ਲੈ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਣੀ ਪਾਉਣਾ ਏ। ਦਾਣੇ ਪਾਤੇ ਆ, ਖਾ ਕੇ ਇਹ ਬੈਠ ਜੂਗੇ। ਤੇ ਹਾਂਜੀ ਲੋ ਬਈ ਮਿੱਤਰੋ, ਇੱਧਰ ਕਬੂਤਰਾਂ ਨੂੰ ਦਾਣੇ ਪਾਤੇ ਸੀ ਤੇ ਪਾਣੀ ਰੱਖਦੇ ਆ। ਤੇ ਹੁਣ ਚੱਕ ਕੇ ਪਾਣੀ ਉੱਧਰ ਰੱਖ ਦਿੰਦੇ ਆ। ਲੋ ਜੀ, ਇੱਧਰ ਰੱਖਦੇ ਆ ਪਾਣੀ, ਪੀ ਲੂੰਗੇ ਵੀ।
ਤੇ ਹਾਂਜੀ ਲੋ ਵੀ ਮਿੱਤਰੋ, ਰੱਖਦੇ ਆ ਜੀ ਇਹਨਾਂ ਨੂੰ ਪਾਣੀ ਤੇ ਦਾਣੇ ਖਾ ਲਏ ਆ। ਹਾਂਜੀ ਬਾਈ ਮਿੱਤਰੋ, ਖਾ ਲਏ ਆ ਕਬੂਤਰਾਂ ਦੇ ਦਾਣੇ ਤੇ ਜਿਹੜਾ ਥੋੜਾ ਜਿਹਾ ਪਾਣੀ ਰਹਿ ਗਿਆ ਏ ਉਹ ਇਹਨਾਂ ਨੂੰ ਰੱਖ ਦਿੰਦੇ ਆ। ਜਦੋਂ ਇਹ ਪੀ ਲੂੰਗੇ ਫਿਰ ਆਪਾਂ ਤਾਜ਼ਾ ਪਾਣੀ ਪਿਆ ਏ ਉਹ ਬਾਲਟੀ 'ਚ, ਉਹ ਪਾ ਕੇ ਫਿਰ ਦੁਬਾਰੇ ਧਰ ਦਾਂਗੇ ਤੇ ਪੀਣ ਦੋ ਹੀ ਇਹਨਾਂ ਨੂੰ ਇੰਨਾ। ਤੇ ਠੀਕ ਹੈ ਬਾਬਿਓ, ਤੇ ਅੱਜ ਦੀ video ਡਨ ਹੈ। ਜੇ ਅੱਜ ਦੀ video ਵਧੀਆ ਲੱਗੀ ਤਾਂ ਆਪਣੀ video ਨੂੰ like ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਨਾਲ ਦੀ ਨਾਲ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ video ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ video ਦੇ ਵਿੱਚ। ਧੰਨਵਾਦ। ਤੇ ਡੋਲੀ ਕੱਢਤੀ ਹੈ ਬਾਬੇ ਬਾਹਰ, ਓਕੇ ਰਿਪੋਰਟ ਹੋ ਗਿਆ ਕੰਮ। ਮਿਲਦੇ ਹਾਂ ਬਾਬੇ ਆਪਾਂ ਆਪਣੀ ਅਗਲੀ video ਦੇ ਵਿੱਚ। ਧੰਨਵਾਦ।